ਪੰਜਾਬ ਵਿੱਚ ਵੱਧ ਰਹੇ ਸੜਕੀ ਹਾਦਸਿਆਂ ਨੂੰ ਰੋਕਣ ਲਈ ਜਿੱਥੇ ਪੰਜਾਬ ਪੁਲਿਸ ਕਾਰਵਾਈ ਕਰ ਰਹੀ ਹੈ, ਉੱਥੇ ਹੀ ਖਾਲਸਾ ਕਾਲਜ ਲਾਅ ਦੇ ਸਟੂਡੈਂਟ ਅਤੇ ਟਰੈਫਿਕ ਨਿਯਮਾਂ ਦੀ ਜਾਣਕਾਰੀ ਦੇਣ ਲਈ ਸੜਕਾਂ ਤੇ ਉਤਰੇ। ਇਸ ਮੌਕੇ ਅਧਿਕਾਰੀਆਂ ਨੇ ਜਿੱਥੇ ਇਹਨਾਂ ਵਿਦਿਆਰਥੀਆਂ ਨੂੰ ਟਰੈਫਿਕ ਨਿਯਮਾਂ ਦੀ ਜਾਣਕਾਰੀ ਦਿੱਤੀ, ਉੱਥੇ ਹੀ ਕਿਹਾ ਹੈ ਕਿ ਜਿਹੜੇ ਲੋਕ ਟਰੈਫਿਕ ਨਿਯਮਾਂ ਨੂੰ ਫੋਲੋ ਕਰਦੇ ਨੇ, ਉਹਨਾਂ ਨੂੰ ਗੁਲਾਬ ਦਾ ਫੁੱਲ ਭੇਟ ਕਰ ਰਹੇ ਨੇ, ਤਾਂ ਜੋ ਅੱਗੋਂ ਵੀ ਟਰੈਫਿਕ ਨਿਯਮਾਂ ਦੀ ਪਾਲਣਾ ਕਰਨ। ਉੱਥੇ ਹੀ ਖਾਲਸਾ ਕਾਲਜ ਲਾਅ ਦੇ ਸਟੂਡੈਂਟ ਵੱਲੋਂ ਟਰੈਫਿਕ ਨਿਯਮਾਂ ਬਾਰੇ ਜਾਣਕਾਰੀ ਹਾਸਲ ਕਰਦੇ ਹੋਏ ਕਿਹਾ ਹੈ ਕਿ ਉਹ ਇਹਨਾਂ ਗੱਲਾਂ ਦਾ ਧਿਆਨ ਰੱਖਣਗੇ। ਇਸ ਮੌਕੇ ਵਿਦਿਆਰਥੀਆਂ ਦਾ ਕਹਿਣਾ ਸੀ ਕਿ ਇਸ ਦੇ ਨਾਲ ਐਕਸੀਡੈਂਟ ਹੁੰਦੇ ਨੇ, ਉਹਨਾਂ ਵਿੱਚ ਕਮੀ ਆਵੇਗੀ ਤੇ ਉਹਨਾਂ ਨੂੰ ਵੀ ਬਹੁਤ ਸਾਰੀ ਮਹੱਤਵਪੂਰਨ ਜਾਣਕਾਰੀ ਮਿਲੇਗੀ।
ਹਾਂਜੀ, ਆਪਣਾ ਨਾਮ ਦੱਸ।
My name is Parneet Kaur and I'm student of Khalsa College of Law, Amritsar.
ਕੀ ਕਹਿਣਾ ਚਾਹੋਗੇ ਜਿਹੜਾ ਕਿ ਅੱਜ ਤੁਸੀਂ ਵੀ ਸ਼ਾਮਲ ਹੋਏ ਹੋ ਇਸ ਟ੍ਰੈਫਿਕ ਦੇ ਵਿੱਚ?
I feel honored ਕਿ ਆਪਾਂ ਇਸ ਸਾਰੇ ਇਵੈਂਟ ਦਾ ਪਾਰਟ ਹਾਂ, being a student of law. I think ਕਿ law making bodies and law enforcement agencies, which is our police, so ਜੇ ਦੋਨੋਂ ਏਜੰਸੀਜ਼ ਇਕੱਠੀਆਂ ਮਿਲ ਕੇ ਇਹਦਾ ਪ੍ਰੈਕਟੀਕਲੀ ਫੀਲਡ 'ਚ ਆ ਕੇ ਯੂਥ ਨੂੰ ਇਨਕਰੇਜ ਕਰਨਗੀਆਂ, because everybody thinks ਕਿ ਯੂਥ ਹੀ ਲਾਅ ਬ੍ਰੇਕਰ ਹੈ ਸਾਡੀ society the, and being a youth, ਜਦੋਂ ਉਹ ਸਾਨੂੰ ਦੇਖਣਗੇ ਕਿ we are making them follow these all the rules, so they will feel encouraged ਕਿ ਅਸੀਂ ਵੀ ਇਹਨਾਂ ਵਾਂਗ ਬਣਨਾ ਹੈ ਤੇ ਰੂਲਸ ਨੂੰ ਫੋਲੋ ਕਰਨਾ ਹੈ, ਤੋੜਨਾ ਨਹੀਂ ਹੈ ਬਿਲਕੁਲ ਵੀ ਰੂਲਸ।
ਲੱਗਦਾ ਕਿ ਕੋਈ ਆਫੀਸਰ ਹੁੰਦੇ ਨੇ, ਆਪਣੇ ਨਜਾਇਜ਼ ਫਾਇਦਾ ਚੁੱਕਦੇ ਨੇ ਪੁਲਿਸ ਦਾ, ਉਹਨਾਂ ਨੂੰ ਅਵੇਅਰ ਕਰਨ ਵਾਸਤੇ ਕੋਈ ਅਪੀਲ ਕੀਤੀ ਜਾ ਰਹੀ ਹੈ?
ਜਿਹੜੇ ਆਫੀਸਰਸ ਨਜਾਇਜ਼ ਫਾਇਦਾ ਚੁੱਕਦੇ ਨੇ, I think ਕਿ ਅੱਜ ਕੱਲ੍ਹ ਜਿਹੜੇ ਆਫੀਸਰਸ ਆ, ਨਜਾਇਜ਼ ਫਾਇਦਾ ਕੋਈ ਨਹੀਂ ਚੁੱਕਦਾ ਵੈਸੇ ਤੇ ਰੂਲਸ ਰੈਗੂਲੇਸ਼ਨਸ ਦਾ, because ਸਭ ਨੂੰ ਪਤਾ ਹੈ ਕਿ ਰੂਲਸ ਰੈਗੂਲੇਸ਼ਨਸ ਨੂੰ ਫੋਲੋ ਕਰਕੇ ਆਪਾਂ ਇੰਡੀਆ ਨੂੰ ਜਾਂ ਆਪਣੀ ਕੰਟਰੀ ਨੂੰ ਅੱਗੇ ਲੈ ਕੇ ਜਾ ਸਕਦੇ ਹਾਂ। ਤੇ ਜੇ ਕੋਈ ਐਦਾਂ ਦੀ ਚੀਜ਼ ਕਰੇਗਾ ਤੇ being a advocate of this society, I think ਕਿ ਅਸੀਂ ਉਹਨਾਂ ਨੂੰ ਵੀ ਇਹੀ ਇਨਕਰੇਜ ਕਰਾਂਗੇ ਕਿ ਤੁਸੀਂ ਕਨਸਟੀਟਿਊਸ਼ਨ ਅਬਾਈਡ ਕਰਨਾ ਹੈ, ਉਹਨੂੰ ਬ੍ਰੇਕ ਨਹੀਂ ਕਰਨਾ ਐਂਡ ਆਪਣੀ
ਹਾਂਜੀ ਮੈਮ, ਆਪਣਾ ਨਾਮ ਦੱਸੋ।
ਹਾਂਜੀ, ਮੈਂ doctor Gunisha Saluja from Khalsa College of Law, Amritsar ਤੋਂ ਹਾਂ।
ਮੈਮ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਕੈਂਪ ਲਗਾਇਆ ਜਾ ਰਿਹਾ?
ਸਰ, ਇੱਥੇ ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦੇ ਸਹਿਯੋਗ ਦੇ ਨਾਲ ਹਰ ਸਾਲ ਖਾਲਸਾ ਕਾਲਜ ਆਫ ਲਾਅ ਦੇ ਵਿੱਚ ਟ੍ਰੈਫਿਕ ਪੁਲਿਸ ਅਵੇਅਰਨੈਸ ਦੇ ਟ੍ਰੈਫਿਕ ਰੂਲਸ ਅਵੇਅਰਨੈਸ ਦੇ ਉੱਪਰ ਹਰ ਸਾਲ ਇੱਕ ਸੈਮੀਨਾਰ ਕਰਵਾਇਆ ਜਾਂਦਾ ਹੈ ਔਰ ਹਰ ਸਾਲ ਸਾਡੇ ਐਨਐਸਐਸ ਵੋਲੰਟੀਅਰਸ ਜਿਹੜੇ ਨੇ, ਇਹਨਾਂ ਦੇ ਸਹਿਯੋਗ ਦੇ ਨਾਲ ਆ ਕੇ ਇੱਥੇ ਇੱਕ ਮਾਰਚ ਕੱਢਦੇ ਨੇ ਅਤੇ ਲੋਕਾਂ ਨੂੰ ਅਵੇਅਰ ਕਰਵਾਉਂਦੇ ਨੇ ਟ੍ਰੈਫਿਕ ਰੂਲਸ ਨੂੰ ਲੈ ਕੇ।
ਤੇ ਕਿੰਨਾ ਰਿਜ਼ਲਟ ਮਿਲਦਾ ਪਿਆ?
ਸਰ, ਬੜਾ ਅੱਛਾ ਰਿਜ਼ਲਟ ਹੈ। ਬੱਚੇ ਖੁਦ ਵੀ ਬੜਾ ਅੱਛਾ ਮਹਿਸੂਸ ਕਰਦੇ ਨੇ ਇੱਥੇ ਆ ਕੇ, ਜਦੋਂ ਲੋਕਾਂ ਨੂੰ ਰੂਲਸ ਦੇ ਬਾਰੇ ਚ ਦੱਸਦੇ ਨੇ, ਉਹਨਾਂ ਆਪ ਵੀ ਅਵੇਅਰ ਹੁੰਦੇ ਨੇ ਤੇ ਲੋਕੀ ਵੀ ਬੜੇ ਖੁਸ਼ ਹੁੰਦੇ ਨੇ ਇਹਨਾਂ ਦੇ ਇਸ ਤਰੀਕੇ ਦੇ ਨਾਲ ਇੱਥੇ ਦੇਖ ਕੇ।
ਲੱਗਦਾ ਕਿ ਇਹਨਾਂ ਕੈਂਪਾਂ ਦੀ ਜ਼ਰੂਰਤ ਹੈ ਹੀ ਕਾਲਜ?
ਬਹੁਤ ਜ਼ਿਆਦਾ ਜ਼ਰੂਰਤ ਹੈ ਸਰ। ਜਿਸ ਤਰ੍ਹਾਂ ਸਾਡੀ ਇੱਥੇ ਟ੍ਰੈਫਿਕ ਵਧਦੀ ਜਾ ਰਹੀ ਹੈ ਤੇ ਲੋਕੀ ਨਿਯਮਾਂ ਦਾ ਉਲੰਘਣ ਕਰਦੇ ਨੇ, ਉਸ ਦੇ ਬੇਸਿਸ ਤੇ ਲੱਗਦਾ ਹੈ ਕਿ ਬਹੁਤ ਜ਼ਿਆਦਾ ਜ਼ਰੂਰਤ ਹੈ ਕਿ ਲੋਕਾਂ ਨੂੰ ਇਹਨਾਂ ਦੇ ਬਾਰੇ ਚ ਅਵੇਅਰ ਕਰਵਾਇਆ ਜਾਵੇ।
ਲੱਗਦਾ ਕਿ ਜਿੱਥੇ ਪੁਲਿਸ ਪ੍ਰਸ਼ਾਸਨ ਦੇ ਕੰਮ ਕਰਦਾ, ਸਕੂਲ ਦੇ ਟੀਚਰ ਜਾਂ ਮਾਸਟਰਾਂ ਨੂੰ ਇਹ ਕੰਮ ਕਰਨਾ ਚਾਹੀਦਾ ਕਿ ਬੱਚਿਆਂ ਨੂੰ ਅਵੇਅਰ ਕਰਨਾ ਚਾਹੀਦਾ ਟ੍ਰੈਫਿਕ ਨੂੰ।
ਬਿਲਕੁਲ ਸਰ, ਕਲਾਸਿਸ ਦੇ ਵਿੱਚ ਤਾਂ ਅਵੇਅਰ ਕਰੀਦਾ ਹੀ ਹੈ ਅਸੀਂ, ਬਟ ਜਦੋਂ ਅਸੀਂ ਫੀਲਡ ਤੇ ਆ ਕੇ ਬੱਚਿਆਂ ਨੂੰ ਦੱਸਦੇ ਹਾਂ ਕਿ ਇਹਨਾਂ ਚੀਜ਼ਾਂ ਦਾ ਕਿੰਨਾ ਮਹੱਤਵ ਹੈਗਾ, ਕਿੰਨਾ ਜ਼ਰੂਰੀ ਹੈ ਕਿ ਅਸੀਂ ਰੂਲਸ ਨੂੰ ਅਵੇਅਰ ਕਰੀਏ ਤਾਂ ਜੋ ਜਿਹੜੇ ਆਏ ਦਿਨ ਐਕਸੀਡੈਂਟਸ ਹੋ ਰਹੇ ਨੇ, ਉਹਨਾਂ ਨੂੰ ਅਵੋਇਡ ਕੀਤਾ ਜਾ ਸਕੇ।
ਇਹ ਬਹੁਤ ਜ਼ਰੂਰੀ ਹੈ ਕਿ ਲੋਕ ਬੱਚੇ ਆ ਕੇ ਫੀਲਡ ਤੇ ਵੀ ਦੇਖਣ ਕਿ ਕਿੰਨਾ ਔਖਾ ਹੈ ਇਹਨਾਂ ਸਾਰਿਆਂ ਨੂੰ ਹੈਂਡਲ ਕਰਨਾ, ਤੇ ਜਿਸ ਤਰ੍ਹਾਂ ਜਦੋਂ ਇਹ ਪੁਲਿਸ ਦੇ ਨਾਲ ਮਿਲ ਕੇ ਉਹਨਾਂ ਨੂੰ ਸਹਿਯੋਗ ਦਿੰਦੇ ਨੇ, ਨਾਲ ਕਰਦੇ ਨੇ, ਤੇ ਬਹੁਤ ਹੀ ਅੱਛਾ ਰਿਜ਼ਲਟ ਇਹਦਾ।
ਮੈਂ ਜੀ Sub Inspector Daljit Singh, Traffic Education Cell Amritsar। ਪਿਛਲੇ ਦਿਨ ਹੀ ਅਸੀਂ ਇੱਕ ਸੈਮੀਨਾਰ ਕੀਤਾ ਸੀ ਖਾਲਸਾ ਕਾਲਜ ਲਾਅ ਵਿੱਚ। ਉਹਦੇ ਵਿੱਚ ਸਾਡਾ ਜਿਹੜਾ ਫੀਡਬੈਕ ਮਿਲਿਆ, ਉਹ ਬੱਚਿਆਂ ਨੇ ਕਿਹਾ ਕਿ ਸਾਨੂੰ ਟ੍ਰੈਫਿਕ ਰੂਲਾਂ ਬਾਰੇ ਜਾਣਕਾਰੀ ਦਿੱਤੀ ਜਾਵੇ। ਇਹ ਜਿਹੜਾ ਅਸੀਂ ਇਹ ਸੀਨੀਅਰ ਬੱਚੇ ਨੇ, ਮਿਕਸ ਨੇ ਬੱਚੇ, first year, second year, third year, final year। ਇਹ ਬੱਚੇ ਜਿਹੜੇ ਨੇ ਸਾਡੇ ਨਾਲ ਆ ਕੇ ਟ੍ਰੈਫਿਕ ਰੂਲਸ ਬਾਰੇ ਨੌਲੇਜ ਲੈਣਗੇ, ਇੱਥੋਂ ਦਾ ਟ੍ਰੈਫਿਕ ਹੁੰਦਾ ਕਿੰਨਾ ਕੁ ਆ, ਇਹ ਟ੍ਰੈਫਿਕ ਲਾਈਟਿੰਗ ਦਾ ਟਾਈਮ ਕਿੰਨਾ, ਇਹਦੀ ਜਿਹੜੀ ਜੈਬਰਾ ਲਾਈਨ ਉਹ ਕਿਸ ਤਰ੍ਹਾਂ ਦੀ ਆ, ਉਹ ਚੀਜ਼ਾਂ ਸਾਰੀਆਂ ਸਿੱਖਣ ਵਾਸਤੇ ਇਹ ਬੱਚੇ ਅੱਜ ਆਏ ਨੇ ਤੇ ਅਸੀਂ ਇਹਨਾਂ ਨੂੰ ਸਿਖਾ ਰਹੇ ਹਾਂ। ਤੇ ਜਿਹੜੇ ਲੋਕ ਇੱਥੇ ਟ੍ਰੈਫਿਕ ਰੂਲਸ ਨੂੰ ਫੋਲੋ ਕਰਨਗੇ, ਅਸੀਂ ਉਹਨਾਂ ਨੂੰ ਗੁਲਾਬ ਦਾ ਫੁੱਲ ਦੇ ਕੇ ਸਨਮਾਨਿਤ ਕਰਾਂਗੇ।
ਇਹ ਕਿਹੜੇ ਪੇਸ਼ੇ ਤੋਂ ਇਹ ਜਿਹੜੇ ਕੰਮ ਕਰਦੇ?
ਇਹ LLB ਕਰ ਰਹੇ ਜੀ ਖਾਲਸਾ ਕਾਲਜ ਵਿੱਚ।
ਤੇ ਲੱਗਦਾ ਕਿ ਅਵੇਅਰ ਲੋਕੀ ਹੋ ਰਹੇ ਨੇ? ਪਹਿਲਾਂ ਵੀ ਤੁਹਾਡੇ ਵੱਲੋਂ ਕੋਈ ਕੈਂਪ ਲਗਾਏ ਗਏ?
ਵੇਖੋ ਜੀ, ਅਸੀਂ ਇਹ ਲੱਗਦਾ ਨਹੀਂ, ਇਹ ਤੁਹਾਡੇ ਸਾਹਮਣੇ ਆ ਇਹਦਾ ਰਿਜ਼ਲਟ ਕਿ ਜਿਹੜੇ ਖਾਲਸਾ ਕਾਲਜ ਫਾਰ ਲਾਅ ਦੇ ਸਟੂਡੈਂਟ ਨੇ, ਇਹਨਾਂ ਬੱਚਿਆਂ ਦਾ ਇੱਕ ਸੈਮੀਨਾਰ ਉੱਥੇ ਸਕੂਲ ਵਿੱਚ, ਕਾਲਜ ਵਿੱਚ ਕੀਤਾ ਸੀਗਾ ਤੇ ਉਹ ਬੱਚਿਆਂ ਨੇ ਸਾਨੂੰ ਕਿਹਾ ਕਿ ਅਸੀਂ ਇਹ ਸੈਮੀਨਾਰ ਦੁਬਾਰਾ ਹੀ ਅਟੈਂਡ ਕਰਨਾ ਚਾਹੁੰਦੇ, ਤੇ ਅੱਜ ਅਸੀਂ ਇਹਨਾਂ ਨੂੰ ਚੌਂਕ ਵਿੱਚ, ਫੀਲਡ ਵਿੱਚ ਲਿਆ ਕੇ ਅਸੀਂ ਇਹ ਕੰਮ ਕੀਤਾ ਜੀ।
ਕਿੰਨਾ ਰਿਜ਼ਲਟ ਮਿਲਦਾ ਪਿਆ ਜੀ?
ਬਹੁਤ ਅੱਛਾ ਰਿਜ਼ਲਟ ਮਿਲਦਾ ਪਿਆ, ਫੀਡਬੈਕ ਬਹੁਤ ਅੱਛਾ ਆਉਂਦਾ ਪਿਆ। ਬਹੁਤ ਸਾਰੇ ਸਕੂਲਾਂ ਦੇ ਜਿਹੜੇ ਬੱਚੇ ਨੇ ਸਾਡੇ ਨਾਲ ਆ ਕੇ ਸੈਮੀਨਾਰ ਚੌਂਕਾਂ ਵਿੱਚ ਆ ਕੇ ਕਰਨਾ ਚਾਹੁੰਦੇ, ਨਾਲੇ ਉਹ ਟ੍ਰੈਫਿਕ ਰੂਲ ਜਿਹੜੇ ਉਹ ਸਿੱਖਦੇ ਪਏ ਨੇ, ਨਾਲੇ ਦੇਖਦੇ ਪਏ ਨੇ, ਨਾਲੇ ਉਹਨੂੰ ਫੋਲੋ ਕਰਦੇ।
ਪਰ ਕਈ ਲੋਕ ਜੋ ਗੱਡੀ ਖਿਲਾਰਦੇ ਨੇ ਤੇ ਬਹਿਸਦੇ ਬਹੁਤ ਨੇ ਮੁਲਾਜ਼ਮਾਂ ਦੇ ਨਾਲ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਉਹ ਬਹਿਸਣ ਦੀ ਡਿਊਟੀ ਉਹਨਾਂ ਦੀ ਆਪਣੀ, ਜਿਹੜੇ ਬੰਦੇ ਗਲਤ ਹੁੰਦੇ ਉਹੀ ਬਹਿਸ ਕਰਦੇ ਨੇ। ਲੇਕਿਨ ਬਹੁਤ ਜ਼ਿਆਦਾ ਟ੍ਰੈਫਿਕ ਵਿੱਚ ਸੁਧਾਰ ਆ ਗਿਆ ਅੱਗੇ ਨੂੰ ਤੇ ਬਹੁਤ ਜ਼ਿਆਦਾ ਅੱਗੇ ਨੂੰ ਜਿਹੜਾ ਲੋਕਾਂ ਦੇ ਮਨਾਂ ਵਿੱਚ ਇਹ ਹੈਗੀ ਸੀ ਕਿ ਜਿਹੜਾ ਜਾਮ ਲੱਗਦੇ ਸੀ ਉਹ ਖਤਮ ਹੋ ਗਏ ਨੇ। ਜਿਹੜੇ ਬੱਚੇ ਸਕੂਲਾਂ ਤੋਂ ਲੇਟ ਹੋ ਜਾਂਦੇ ਸੀਗੇ, ਜਿਹੜੇ ਐਮਰਜੈਂਸੀ ਜਿਹੜੀਆਂ ਐਂਬੂਲੈਂਸਾਂ ਵਿੱਚ ਜਿਹੜੇ ਪੇਸ਼ੈਂਟ ਸੀਗੇ, ਉਹ ਬਿਮਾਰ ਹੋਣ ਦੇ ਬਾਵਜੂਦ ਉਹ ਹਸਪੀਟਲ ਨਹੀਂ ਸੀ ਟਾਈਮ ਸਿਰ ਪਹੁੰਚ ਸਕਦੇ, ਉਹ ਵੀ ਜਿਹੜੇ ਏਅਰਪੋਰਟ ਤੇ ਜਾਣ ਵਾਲੇ ਸੀ ਪੈਸੰਜਰ ਸੀਗੇ, ਉਹਨਾਂ ਨੂੰ ਜਿਹੜੀਆਂ ਫਲਾਈਟਾਂ ਕੈਂਸਲ ਹੋ ਜਾਂਦੀਆਂ ਸੀਗੀਆਂ, ਉਹਨਾਂ ਨੂੰ ਬਹੁਤ ਰਾਹਤ ਮਿਲੀ ਆ। ਤੇ ਬਾਹਰ ਜਿਹੜੇ ਆਏ ਸ਼ਰਧਾਲੂ, ਖਾਸ ਕਰਕੇ ਗੁਰੂ ਅਮਰਦਾਸ ਜੀ ਨਗਰੀ ਆ, ਇੱਥੇ ਹਰਿਮੰਦਰ ਸਾਹਿਬ ਜਿਹੜੇ ਸ਼ਰਧਾਲੂ ਆਉਂਦੇ ਨੇ, ਉਹਨਾਂ ਨੂੰ ਬਹੁਤ ਰਾਹਤ ਮਿਲੀ।
ਹੋਰ ਕਿਹੜੀ ਕਿਹੜੀ ਜਗ੍ਹਾ ਕੈਂਪ ਲਗਾ ਰਹੇ ਹੋ?
ਇਹ ਅਸੀਂ ਜੀ ਸ਼ਹਿਰ ਦੇ ਵੱਖ ਵੱਖ ਇਲਾਕੇ ਵਿੱਚ ਕੈਂਪ ਲੱਗ ਰਹੇ ਨੇ ਤੇ ਅਸੀਂ ਇਹਨੂੰ ਹੋਰ ਅੱਗੇ ਵਧਾ ਰਹੇ ਹਾਂ ਤੇ ਲੋਕਾਂ ਨੂੰ ਇਹ ਜਿਹੜੀ ਆ ਇਹ ਜਾਗਰੂਕ ਕਰ ਰਹੇ ਹਾਂ।